ਜਿੱਥੇ ਪੇਸ਼ੈਂਟ ਹੋਣਗੇ ਉੱਥੇ ਡਾਕਟਰ ਜੀ। ਤੇ ਥੋੜ੍ਹੇ ਜਿਹੇ ਤੁਹਾਡੇ ਨਾ ਇੱਥੇ ਬੁਖਾਰ ਦੇ ਕੇਸਸ ਜ਼ਿਆਦਾ ਆ ਰਹੇ ਆ। ਇੱਕ ਤਾਂ ਇਹ ਸੀਜ਼ਨ ਦੀ ਸੀਜ਼ਨਲ ਪ੍ਰੋਬਲਮ ਹੈ ਇਹ। ਸਾਰੇ ਪੰਜਾਬ ਦੇ ਵਿੱਚ, ਸਾਰੇ ਨਾਰਦਰਨ ਇੰਡੀਆ ਦੇ ਵਿੱਚ, ਸਾਰੀ ਸਟੇਟਸ ਦੇ ਵਿੱਚ ਹੈਗੀ ਆ। ਇਸ ਵਾਰੀ ਜੋ ਵਾਤਾਵਰਣ ਦੀ ਚੇਂਜ ਆ, ਹੜ੍ਹਾਂ ਕਰਕੇ, ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਕੁਛ ਇੱਕ ਜਗ੍ਹਾ 'ਤੇ ਪ੍ਰੋਬਲਮ ਵੱਧ ਜਾਂਦੀ ਆ। ਜੇ ਮੈਂ ਗੱਲ ਕਰਾਂ ਹੁਣ ਜਿਹੜਾ ਸਾਡੇ ਥੋੜ੍ਹੇ ਜਿਹੇ ਡੈਂਗੀ ਦੇ ਕੇਸਸ ਵਧਣੇ ਸ਼ੁਰੂ ਹੋਏ ਆ। ਹਾਲਾਂਕਿ ਜੇ ਮੈਂ 2023 ਦੀ ਗੱਲ ਕਰਾਂ, ਉਦੋਂ ਬਾਰਿਸ਼ਾਂ ਜ਼ਿਆਦਾ ਪਈਆਂ ਸੀ ਅਤੇ 25 ਦਾ ਜੇ ਕੰਪੈਰੀਜ਼ਨ ਕਰਾਂ, ਉਦੋਂ ਅਸੀਂ 31,000 ਦੇ ਕਰੀਬ ਜਿਹੜੇ ਉਹ ਟੈਸਟ ਕੀਤੇ ਸੀ ਅਤੇ ਉਹਦੇ ਵਿੱਚੋਂ 5000 ਜਿਹੜੇ ਕੇਸਸ ਪੋਜ਼ੀਟਿਵ ਆਏ ਸੀ। ਇਸ ਵਾਰੀ ਜਿਹੜੇ ਅਸੀਂ ਟੈਸਟ ਕੀਤੇ ਆ, ਕਿਉਂਕਿ ਅਸੀਂ ਮੁਹੱਲਾ ਕਲੀਨਿਕ ਵੀ ਟੈਸਟ ਕਰਨ ਲੱਗ ਗਏ, ਆਮ ਆਦਮੀ ਕਲੀਨਿਕ ਦੇ ਵਿੱਚ ਟੈਸਟ ਸਾਡੇ ਜਿਹੜੇ ਹੈਗੇ ਆ ਉਹ 7000 ਜ਼ਿਆਦਾ ਹੋਏ ਆ। ਲੇਕਿਨ ਜਿਹੜੇ ਇਸ ਵਾਰੀ ਕੇਸਸ ਆ ਅਜੇ 100 ਕ੍ਰੋਸ ਨਹੀਂ ਕੀਤੇ, 92, 92, 93 ਦੇ ਕਰੀਬ ਆ। ਜਿਹੜੀ ਪਿਛਲੇ 2 ਦਿਨ ਤੋਂ ਰਿਪੋਰਟ ਆ ਰਹੀ ਸੀ, ਉਹਦੇ 'ਚ ਨਾਭੇ ਤੋਂ ਕੇਸ ਬਹੁਤ ਆ ਰਹੇ ਆ। ਇਸ ਤੋਂ ਪਹਿਲਾਂ ਕਿ ਪ੍ਰੋਬਲਮ ਜ਼ਿਆਦਾ ਫੈਲ ਜਾਵੇ, ਅਜੇ ਕਿਸੇ ਨੂੰ ਕਿਸੇ ਦੇ ਮਨ ਚਿੱਤ 'ਚ ਨਹੀਂ ਸੀਗਾ, ਸ਼ਾਇਦ MLA ਸਾਹਿਬ ਨੂੰ ਵੀ ਨਹੀਂ ਪਤਾ ਹੋਣਾ, SDM madam ਨੂੰ ਵੀ ਪਤਾ ਨਹੀਂ ਹੋਣਾ, ਲੇਕਿਨ ਮੈਂ ਪੂਰੇ ਪੰਜਾਬ ਦੀ ਰਿਪੋਰਟ ਰੋਜ਼ ਸ਼ਾਮ ਨੂੰ ਦੋ ਟਾਈਮ ਮੈਂ ਉਹਨੂੰ ਰਿਵਿਊ ਕਰਦਾ, ਸਾਰੇ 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 ਆਉਂਦੀ ਹੈ। ਪਹਿਲਾਂ ਸੁਨਾਮ ਤੋਂ ਕੇਸ ਆਏ ਸੀ, ਫਿਰ ਮੈਂ ਉੱਥੇ ਸਪੈਸ਼ਲਿਸਟ ਜਿਹੜੀਆਂ ਸਪੈਸ਼ਲਿਸਟ ਦੀਆਂ ਟੀਮਾਂ ਭੇਜ ਕੇ ਔਰ ਜਿੰਨੀਆਂ ਸਾਡੀਆਂ ਆਸ਼ਾ ਵਰਕਰਸ ਹੈ, multipurpose health worker male female, ਔਰ ਜਿੰਨੇ ਸਾਡੇ CHOs ਆ, ਮੈਡੀਕਲ ਅਫਸਰ ਆ, ਉਹਨਾਂ ਦੇ ਨਾਲ ਮੀਟਿੰਗਾਂ ਕਰਕੇ ਅਸੀਂ ਸਟ੍ਰੈਟਜੀ ਬਣਾਉਂਦੇ ਹਾਂ। ਇਹਦੇ ਨਾਲ ਨਾਲ ਸਾਡੇ EO ਸਾਹਿਬ ਆਏ ਹੋਏ ਆ ਜੀ, ਸਾਡੇ ਜਿਹੜੇ SDM madam ਬੈਠੇ ਆ, ਇਹਦੇ 'ਚ ਵਾਟਰ ਸਪਲਾਈ, ਸੈਨੀਟੇਸ਼ਨ ਔਰ ਅਰਬਨ ਅਤੇ ਰੂਰਲ ਲੋਕਲ ਬਾਡੀਜ਼ ਦੋਨਾਂ ਦੇ ਜਿਹੜੇ ਨੁਮਾਇੰਦੇ ਆ, ਉਹ ਸਾਡੀਆਂ ਕੰਬਾਈਨਡ ਟੀਮਾਂ ਜਾਂਦੀਆਂ ਵੀ ਇਹ ਜਿਹੜਾ ਡੈਂਗੀ ਫੈਲ ਰਿਹਾ, ਬੁਖਾਰ ਫੈਲ ਰਿਹਾ, ਇਹ ਕਿਉਂ ਫੈਲ ਰਿਹਾ, ਇਹਦਾ ਕਾਰਨ ਜਿਹੜਾ ਉਹ ਘਰਾਂ ਦੇ ਵਿੱਚ ਹੈ। ਹੁਣ ਇਕੱਲੇ ਇਕੱਲੇ ਘਰ ਜਾਣਾ ਸਾਡੀ ਟੀਮਾਂ ਨੇ। ਸਨੌਰ ਅਸੀਂ ਸਾਰਾ ਕਵਰ ਕਰਤਾ। ਸਾਰੇ ਪੰਜਾਬ ਦੇ ਵਿੱਚ 65 ਲੱਖ ਘਰ ਹੈ ਅਤੇ ਸਾਡੀਆਂ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਉਹ 94 ਲੱਖ ਸਾਡੀਆਂ ਹੋਮ ਵਿਜ਼ਿਟਸ ਹੋ ਗਈਆਂ। ਉਹਦਾ ਮਤਲਬ ਇਹ ਆ ਵੀ ਅਸੀਂ ਹਰ ਘਰ 'ਚ ਇੱਕ ਵਾਰੀ ਤਾਂ ਗਏ ਹਾਂ, ਸਾਡੇ ਵਰਕਰ ਪਹੁੰਚੇ, ਆਸ਼ਾ ਵਰਕਰ ਪਹੁੰਚੀ ਹਰ ਪਿੰਡ ਹਰ ਥਾਂ 'ਤੇ। ਕੋਈ ਟਾਮਾ ਟੱਪਾ ਘਰ ਰਹਿ ਸਕਦਾ, ਜਿਵੇਂ ਬਾਰਡਰ ਏਰੀਆ ਹੈਗਾ ਉੱਥੇ ਦੋ ਜਾਂ ਤਿੰਨ ਵਾਰੀ ਜਾ ਕੇ ਆਏ ਆ। ਔਰ ਜਿਹੜੇ ਜਿੱਥੇ ਹੁਣ ਜਿਵੇਂ ਸੁਨਾਮ ਸੀਗਾ ਉੱਥੇ ਦੋ ਦੋ ਵਿਜ਼ਿਟਸ ਹੋ ਗਈਆਂ। ਇਸੇ ਤਰ੍ਹਾਂ ਤੁਹਾਡੇ ਹੁਣ ਨਾਭੇ 'ਚ ਕਰੂੰਗਾ ਕਿ ਜਿਹੜੀ ਬਿਮਾਰੀ ਆ ਉਹਨੂੰ ਪਹਿਲਾਂ ਹੀ ਫੜ ਲੈਣਾ, ਉਹਨੂੰ ਅਸੀਂ ਲਾਰਵਾ ਟਰੈਕਿੰਗ ਕਹਿੰਦੇ ਹਾਂ ਅਸੀਂ ਉਹਨੂੰ, ਵੀ ਜਿੱਥੇ ਜਿੱਥੇ ਡੈਂਗੀ ਦਾ ਲਾਰਵਾ, ਚਾਹੇ ਉਹ ਫਰਿੱਜ ਦਾ ਕੂਲਰ, ਫਰਿੱਜ ਦੀ ਟਰੇਅ ਆ, ਠੰਡੀ ਹਵਾ ਵਾਲਾ ਕੂਲਰ ਹੈ, ਪੰਛੀਆਂ ਲਈ ਆਪਾਂ ਕਟੋਰੇ ਰੱਖਦੇ ਹਾਂ, ਕੰਟੇਨਰਸ ਹੈ, ਕੋਈ ਕੰਸਟਰਕਸ਼ਨ ਚੱਲਦੀ ਆ ਉੱਥੇ ਪਾਣੀ ਸਟੋਰ ਕਰਦੇ ਹਾਂ, ਬਾਹਰ ਮਵੇਸ਼ੀਆਂ ਵਾਸਤੇ, ਕੁੱਤਿਆਂ ਵਾਸਤੇ ਪਾਣੀ ਰੱਖਦੇ ਹਾਂ, ਉਹਨੂੰ ਲਗਾਤਾਰ ਉਹਨੂੰ ਖਾਲੀ ਕਰਕੇ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਭਰਦੇ ਹੋ, ਫਿਰ ਮੱਛਰ ਪੈਦਾ ਨਹੀਂ ਹੁੰਦਾ। ਇਹਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਸਪਰੇਅ ਕਰਦੇ ਹਾਂ। ਉਹਦੇ 'ਚ ਸਾਡੇ ਕੋਲੇ ਜਿਹੜਾ ਐਂਟੀ ਲਾਰਵਲ ਸਪਰੇਅ ਆ ਉਹਦੀ ਦਵਾਈ ਅਸੀਂ ਲੈ ਲਈ ਆ ਪੂਰੀ, ਸਾਡੇ ਕੋਲੇ 1.5 ਮਹੀਨੇ ਦੀ ਦਵਾਈ ਸਪਲਾਈ ਹੈਗੀ ਆ ਸਾਡੇ ਕੋਲੇ। ਉਹਦੇ ਨਾਲ ਅਸੀਂ ਜਿਹੜੇ ਤੁਹਾਡੇ ਚਾਹੇ ਸ਼ਹਿਰ ਦੇ ਵਿੱਚ ਮਿਊਨਸੀਪਲ ਕਮੇਟੀ ਆ, ਪਿੰਡ ਦੇ ਵਿੱਚ ਪੰਚਾਇਤ ਆ, ਉਹਨਾਂ ਨੂੰ ਪੰਪ ਦੇ ਦਿੱਤੇ। ਪੰਪ ਅਸੀਂ ਸਾਡੇ ਕੋਲ ਤਿੰਨ ਗੁਣਾ ਕਰਤੇ।
ਔਰ ਇਹਦੇ ਨਾਲ ਨਾਲ ਫਿਊਮੀਗੇਸ਼ਨ ਕਰਦੇ ਹਾਂ ਉੱਥੇ ਜੀ, ਤਾਂ ਕਿ ਉੱਥੇ ਜਿਹੜੇ ਮੱਛਰ ਹੈ ਉਹ ਲੋਕ ਕਹਿ ਰਹੇ ਆ ਜੀ ਡਾਕਟਰ ਸਾਹਿਬ ਤਾਂ ਪਹਿਲੀ ਵਾਰੀ ਦੇਖਿਆ ਸੀ ਵੀ ਚਲੋ ਬੰਦਿਆਂ ਨੂੰ ਤਾਂ ਫਾਇਦਾ ਹੋਣਾ ਹੀ ਆ, ਕਿਉਂਕਿ ਜਿਹੜਾ ਲਾਰਵਾ ਹੀ ਤੁਸੀਂ ਮਾਰ ਦਿੰਦੇ ਹੋ, ਮੱਛਰ ਬਹੁਤ ਘੱਟ ਹੋਇਆ ਅਤੇ ਮੱਖੀਆਂ ਬਹੁਤ ਘੱਟ ਹੋਈਆਂ, ਇਹਦੇ ਨਾਲ ਡੰਗਰਾਂ ਨੂੰ ਵੀ ਫਾਇਦਾ ਹੋ ਰਿਹਾ। ਸੋ ਪੂਰੀ ਜਿਹੜੇ ਇਹਦੇ ਨਾਲ ਅਸੀਂ ਇੱਕ ਪ੍ਰੋਐਕਟਿਵ ਅਪਰੋਚ ਜਿਹੜੀ ਹੈ ਉਹ ਜੋ ਮਾਨ ਸਰਕਾਰ ਨੇ ਸਿਹਤ ਕ੍ਰਾਂਤੀ ਵਾਲੀ ਗੱਲ ਹੈ ਕਿ ਇਹਦੇ ਵਿੱਚ ਤੁਹਾਡੀ ਦੇਖੋ ਸਾਡੇ ਆਸ਼ਾ ਵਰਕਰ, ਸਾਡੇ ਰਜਿੰਦਰਾ ਹਸਪਤਾਲ ਦੇ ਡਾਕਟਰ, ਸਾਡੇ ਨਾਭੇ ਦੇ ਡਾਕਟਰ, ਸਾਡਾ ਪੂਰਾ ਮੈਡੀਕਲ ਸਟਾਫ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਜਦੋਂ ਹੜ੍ਹਾਂ ਦੀ ਪ੍ਰੋਬਲਮ ਸ਼ੁਰੂ ਹੋਈ ਆ, ਉਹ ਕੋਈ ਗਜ਼ਟਡ ਹੌਲੀਡੇ ਨਹੀਂ ਉਹਨਾਂ ਵਾਸਤੇ, ਸ਼ਨੀਵਾਰ ਨੂੰ ਐਤਵਾਰ ਨੂੰ ਵੀ ਕੰਮ ਕਰ ਰਹੇ ਆ।
ਡਾਕਟਰ ਸਾਹਿਬ ਦੀ ਕਮੀ ਬਹੁਤ ਆ ਡਾਕਟਰਾਂ ਦੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਕਮੀ ਜਿਹੜੀ ਸੀ ਉਹ ਕਾਫੀ ਹੱਦ ਤੱਕ ਆਪਣੇ ਸਿਵਲ ਸਰਜਨ ਆ ਗਏ ਹੋਏ ਉਰੇ।
ਸਰ 100 ਸਟਾਫ ਸਮਾਣੇ ਭੇਜਿਆ ਜਾਂਦਾ ਜੀ।
ਆਪਣੇ ਕੋਲ ਕਿੰਨੇ ਜੁਆਇਨ ਕੀਤੇ ਆ ਪਟਿਆਲੇ 'ਚ?
ਹਾਂਜੀ ਸਰ।
ਪਟਿਆਲੇ 'ਚ ਕਿੰਨੇ, ਮੈਂ ਦੱਸ ਦਿੰਦਾ, ਪਟਿਆਲੇ 'ਚ ਕਿੰਨੇ ਜੁਆਇਨ ਕੀਤੇ ਆ?
ਸਰ 33 ਡਾਕਟਰ ਜੁਆਇਨ ਕੀਤੇ।
ਪਟਿਆਲੇ ਦੇ ਵਿੱਚ ਸਾਡੇ ਕੋਲ 1000 ਡਾਕਟਰ ਮੈਂ ਭਰਤੀ ਕੀਤੇ ਆ, ਕਿਉਂਕਿ ਡਾਕਟਰ ਸਾਰੇ ਜੁਆਇਨ ਨਹੀਂ ਕਰਦੇ, ਉਹਦੇ 'ਚੋਂ 472 ਜੁਆਇਨ ਕੀਤੇ ਆ। ਸੋ 33 ਨਵੇਂ ਡਾਕਟਰ ਜਿਹੜੇ ਹੈਗੇ ਆ, ਕੁਛ ਮੈਂ ਜ਼ਿਆਦਾ ਜਿਹੜੇ ਹੈਗੇ ਆ ਜਿੱਥੇ ਹੜ੍ਹ ਆਏ ਹੋਏ ਸੀ ਬਾਰਡਰ ਦੇ ਜਿਹੜੇ 7-8 ਜ਼ਿਲ੍ਹੇ, ਉਹਨਾਂ ਵਿੱਚ ਥੋੜ੍ਹੇ ਜ਼ਿਆਦਾ ਭੇਜੇ ਆ। ਹੌਲੀ ਹੌਲੀ ਉਹਨਾਂ ਨੂੰ ਜਦੋਂ ਹੁਣ ਉੱਧਰੋਂ ਉੱਥੋਂ ਸਾਰਾ ਕੰਟਰੋਲ ਹੋ ਜਾਏਗਾ। ਅਤੇ 1000 ਡਾਕਟਰ ਹੈ, 472 ਜੁਆਇਨ, ਇਹ ਥੋੜ੍ਹੇ ਦਿਨ ਪਹਿਲਾਂ ਦੀ ਫਿਗਰ ਸੀ, ਹੋ ਸਕਦਾ ਹੋਰ ਜੁਆਇਨ ਕਰਕੇ ਹੁਣ ਲਗਾਤਾਰ ਕੋਈ ਕੋਈ ਕਹਿੰਦਾ ਮੈਨੂੰ ਹਫ਼ਤਾ ਦਿਓ, 15 ਦਿਨ ਦਿਓ, ਮਹੀਨੇ ਤੋਂ ਬਾਅਦ ਮੈਂ ਨਹੀਂ ਦੇ ਰਿਹਾ, ਫਿਰ ਅਸੀਂ ਵੇਟਿੰਗ ਲਿਸਟ 'ਚੋਂ ਚੱਕ ਰਹੇ ਹਾਂ।
ਡਾਕਟਰ ਸਾਹਿਬ, ਗਿਣਤੀ ਬਹੁਤ ਹੈ, ਪਰ ਇੱਥੋਂ ਦੇ ਡਾਕਟਰ ਜਿਹੜੇ ਸਮਾਣਾ ਜਾਂ ਕਿਤੇ ਨੇੜੇ ਸ਼ਹਿਰਾਂ 'ਚ ਜਾਂਦੇ ਨੇ ਜੀ, ਇੱਥੇ ਜਦੋਂ ਕਿ ਮਰੀਜ਼ ਬਹੁਤ ਨੇ ਜੀ।
ਇੱਥੋਂ ਦੇ ਸਟਾਫ ਭੇਜਿਆ ਜਾ ਰਿਹਾ ਜੀ, ਨਰਸਿੰਗ ਸਟਾਫ ਹੈ ਜਿਹੜਾ।
ਕਿਉਂਕਿ 140 ਪਿੰਡਾਂ ਦੇ ਤਕਰੀਬਨ ਪੈਂਦਾ ਜੀ।
ਹਾਂ, ਕੋਈ ਨਹੀਂ, ਸਾਨੂੰ ਪਤਾ ਜੀ।
ਡਾਕਟਰ ਜੀ, ਸਟਾਫ ਨਰਸ ਜਾਂਦੀ ਹੈ।
ਇੱਕ ਮਿੰਟ ਜੀ।
ਮੈਂ ਨਹੀਂ ਨਹੀਂ ਕੋਈ
ਮੈਡਮ, ਫਿਰ ਤੁਸੀਂ ਕਰ ਲਓ ਬੈਠ ਆ ਕੇ ਜੀ।
ਉਹ ਕੋਈ ਨਹੀਂ।
ਮੈਡਮ ਵਿੱਚ ਨਹੀਂ ਬੋਲੀ, ਫਿਰ ਹੁਣ ਮੀਡੀਆ ਵਾਲਿਆਂ ਦਾ ਟਾਈਮ ਹੈ, ਤੁਸੀਂ ਬਾਅਦ 'ਚ ਆਪਾਂ ਗੱਲ ਕਰਦੇ ਹਾਂ। ਅਸੀਂ ਜਿਸ ਤਰ੍ਹਾਂ ਡਾਕਟਰ ਭਰਤੀ ਕੀਤੇ ਆ ਜੋ ਉਹਦੇ 'ਚ ਅਸੀਂ ਹੁਣ ਅੱਗੇ ਸਟਾਫ ਨਰਸਸ ਦੀ 1000 ਡਾਕਟਰ ਭਰਤੀ ਕੀਤੇ ਆ, 500 ਦੀ ਐਡਵਰਟਾਈਜ਼ਮੈਂਟ ਚਲੀ ਗਈ ਹੈ, ਉਹਨਾਂ ਦਾ ਟੈਸਟ ਵੀ ਹੋ ਗਿਆ, ਸਾਰਾ ਕੁਛ ਯੂਨੀਵਰਸਿਟੀ ਨੇ ਕਰਤਾ, ਉਹ ਆ ਜਾਣਗੀਆਂ ਇਸ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ, ਅਤੇ 500 ਹੋਰ ਹੀ ਨਵੰਬਰ ਦੇ ਵਿੱਚ ਆ ਜਾਣਗੀਆਂ ਅਤੇ ਨਰਸਸ ਦੀ ਕਮੀ ਵੀ ਪੂਰੀ ਕਰਾਂਗੇ। ਜਿਹੜਾ ਤੁਹਾਡਾ ਕੁਐਸਚਨ ਹੈ ਜੀ, ਉਹਦੇ ਵਾਸਤੇ ਅਸੀਂ ਕੀ ਕੀਤਾ ਹੈਗਾ ਕਿ ਇੱਕ 23 ਜ਼ਿਲ੍ਹਾ ਹਸਪਤਾਲ ਜੀ ਅਤੇ 41 ਸਬ ਡਿਵੀਜ਼ਨ ਹਸਪੀਟਲ ਹੈ, ਜਿਵੇਂ ਤੁਹਾਡਾ ਹੈਗਾ ਇਹ ਲੈਫਟੀਨੈਂਟ ਜਨਰਲ ਸ਼ਿਵ ਡਿਸਟ੍ਰਿਕਟ ਸਬ ਡਿਵੀਜ਼ਨ ਹਸਪੀਟਲ, ਇਹਨਾਂ ਦੇ ਵਿੱਚ ਅਸੀਂ ਜੱਚਾ ਬੱਚਾ ਵਾਸਤੇ ਗਾਇਨੀ ਦੀ, ਪੀਡੀਆਟ੍ਰਿਕਸ ਦੀ ਔਰ ਮੈਡੀਸਨ ਦੀ, ਅਨਸਥੀਸੀਆ ਦੀ, ਬੇਹੋਸ਼ੀ ਦੀ, ਇਹ ਜਿਹੜੀਆਂ 4-5 ਬ੍ਰਾਂਚੇਸ ਆ ਸਰਜਰੀ ਦੀ, ਇਹਨਾਂ ਦੀਆਂ ਅਸੀਂ DNB course ਸ਼ੁਰੂ ਕਰ ਰਹੇ ਹਾਂ।
ਜੀ ਜੀ।
ਉਹਦੇ 'ਚ ਦੋ ਦੋ ਬੱਚੇ ਆਉਣਗੇ ਹਰ ਸਾਲ, ਉਹਦੇ 'ਚ ਅਸੀਂ ਕੰਸਲਟੈਂਟ ਹਾਇਰ ਕਰਾਂਗੇ। ਉਹਦੇ ਸਾਨੂੰ ਡਾਕਟਰਾਂ ਦੀ ਜਿਹੜੀ ਕਮੀ ਸੀ ਨਾ, ਉਹਦਾ ਪੂਰਾ ਕਰਨ ਦਾ ਤਰੀਕਾ ਇਹ ਬੜਾ ਵਧੀਆ, ਜਿੱਥੇ ਤੇ ਸਾਡਾ ਲੱਗ ਗਿਆ ਉੱਥੇ ਬੜਾ ਵਧੀਆ ਕੰਮ ਕਰ ਰਿਹਾ ਇਹ। DNB ਦੇ ਕੋਰਸ ਸ਼ੁਰੂ ਕਰਾਂਗੇ। ਸਪੈਸ਼ਲਿਸਟ ਚਾਹੇ ਸਾਡਾ 4 ਘੰਟੇ ਬਾਅਦ ਆਵੇ, ਸਾਡੀ ਐਮਰਜੈਂਸੀ ਅਟੈਂਡ ਕਰਦੇ, ਪਰ ਦੋ ਡਾਕਟਰ ਉਹਦੇ ਨੀਚੇ ਸਬੋਰਡੀਨੇਟ ਹੋਣਗੇ ਜਿਹੜੇ ਉੱਥੇ ਹੀ ਰਹਿਣਗੇ ਉਸ ਸਪੈਸ਼ਲਿਟੀ ਦੇ, ਉਹਦੇ ਵਿੱਚ ਕੰਮ ਕਰਨਗੇ। ਸੋ ਇਹ ਕਾਫੀ ਸਾਰੇ ਅਸੀਂ ਰਿਫਾਰਮਸ ਲੈ ਕੇ ਆਏ ਹਾਂ। ਇਹ ਜਦੋਂ ਅਸੀਂ ਆਏ ਸੀ ਉਦੋਂ ਡਾਕਟਰਾਂ ਦੀ 55% ਕਮੀ ਸੀ, ਹੁਣ 25% ਰਹਿ ਗਈ ਹੈ ਜੀ। ਸਪੈਸ਼ਲਿਸਟਾਂ ਦੀ ਹੈਗੀ ਆ, ਸਪੈਸ਼ਲਿਸਟ ਜਿਹੜੇ ਮੈਡੀਕਲ ਕਾਲਜ ਤੋਂ ਆਉਂਦੇ ਆ 250, 250 ਨੂੰ ਮੈਂ ਅਪਾਇੰਟਮੈਂਟ ਲੈਟਰ ਦੇ ਦਿੱਤੀ ਸੀ। ਪਹਿਲੀ ਵਾਰੀ ਹੋਇਆ ਸੀ ਕਿ ਜਾਂ 20 ਲੱਖ ਰੁਪਈਆ ਦਿਓ ਜਾਂ ਨੌਕਰੀ ਕਰੋ। ਅੱਛਾ, ਉਹ ਮਤਲਬ ਰਹਿੰਦੇ ਨਹੀਂ ਸੀਗੇ, ਉਹਨਾਂ ਨੇ ਕਿਹਾ ਜੀ ਹੋਰ ਤੱਕ ਹੋਰ ਕਿਸੇ ਸੂਬੇ 'ਚ ਤਾਂ ਹੁੰਦਾ ਨਹੀਂ। ਮੈਂ ਕਿਹਾ ਜੀ ਮੈਂ ਤਾਂ ਆਪਣਾ ਸੂਬਾ ਚਲਾਉਣਾ, ਮੈਂ ਤਾਂ ਜਿਹੜੇ ਲੋਕਾਂ ਨੇ ਟੈਕਸ ਪੇਅਰ ਦੇ ਮਨੀ ਨਾਲ ਤੁਸੀਂ ਪੜ੍ਹੇ ਹੋ, ਮੈਂ ਤਾਂ ਉਹਨਾਂ ਨੂੰ ਸੇਵਾ ਦੇਣੀ ਆ। ਬੱਚਿਆਂ ਨੇ ਉਹਦੇ 'ਚੋਂ 110 ਬਾਅਦ 15 ਉਹਨਾਂ 'ਚੋਂ ਵੀ ਜੁਆਇਨ ਕਰ ਗਏ ਆ। ਲੇਕਿਨ ਅਸੀਂ 150 ਬੱਚਾ ਸਾਡੇ ਕੋਲੇ ਇਹਨਾਂ ਹਸਪਤਾਲਾਂ ਦੇ ਵਿੱਚ PG ਕਰਨਗੇ ਉਹ।
ਇੱਥੇ ਰਹਿ ਕੇ ਪ੍ਰੈਕਟੀਕਲ ਟ੍ਰੇਨਿੰਗ ਲੈਣਗੇ। ਜਿਹੜੇ ਮੈਡੀਕਲ ਕਾਲਜ 'ਚ ਪੜ੍ਹਦੇ ਆ, ਉਹ 3 ਮਹੀਨੇ ਇਹਨਾਂ ਹਸਪਤਾਲਾਂ 'ਚ ਆਉਂਦੇ ਆ। ਜਿਹੜੇ ਇੱਥੇ ਹੋਣਗੇ, ਉਹਨਾਂ ਨੂੰ 3 ਮਹੀਨੇ ਲਈ ਮੈਂ ਰਜਿੰਦਰਾ ਹਸਪਤਾਲ ਭੇਜ ਦਿਆ ਕਰੂੰਗਾ, ਤਾਂ ਕਿ ਉੱਥੇ ਲੇਟੈਸਟ ਦੇਖ ਆਉਣ, ਉੱਥੇ ਹੋਰ ਕੁਝ ਸਿੱਖ ਕੇ ਆਉਣ।
ਡਾਕਟਰ ਸਾਹਿਬ, ਇੱਕ ਜੱਚਾ ਬੱਚਾ ਕੇਂਦਰ ਨੂੰ ਬਣੇ ਨੂੰ, ਬਿਲਡਿੰਗ ਨੂੰ ਕਾਫੀ ਸਾਲ ਹੋ ਗਏ ਜੀ, ਮਤਲਬ ਉਹਦਾ ਉਦਘਾਟਨ ਨਹੀਂ ਹੋ ਰਿਹਾ।
ਜੱਚਾ ਬੱਚਾ ਜਿਹੜੀ ਬਿਲਡਿੰਗ ਹੈ ਕਦੋਂ ਕਾਫੀ ਟਾਈਮ ਤੋਂ।
ਦੇਖੋ, ਖੰਡਰ ਬਣਦੀ ਜਾ ਰਹੀ ਹੈ ਜੀ।
ਨਹੀਂ, ਖੰਡਰ ਨਹੀਂ, ਉਹ ਬੜੀ ਜਲਦੀ ਹੋਣ ਵਾਲਾ, ਉਹਦੇ ਉਦਘਾਟਨ। ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਟੇਕ ਓਵਰ ਕੀਤਾ ਨਾ ਜੀ ਬਿਲਡਿੰਗ, ਇਹ ਵੀ ਆ, ਰਾਏਕੋਟ 'ਚ ਵੀ ਆ, ਇੱਕ ਦੋ ਹੋਰ ਵੀ ਸੀਗੀਆਂ।
ਜੀ।
ਉਹਦੇ 'ਚੋਂ ਮੈਂ 10-12 ਦਾ ਤਾਂ ਕੀਤਾ ਇਹਨਾਂ ਨੇ ਜਦੋਂ ਬਣੀ ਆ। ਉਹਦੇ ਵਿੱਚ ਨਾ ਤਾਂ ਏਅਰ ਕੰਡੀਸ਼ਨਰ ਸੀ ਜੀ, ਘਨੌਰ ਦੇ ਵਿੱਚ ਵੀ ਸੀ ਇਹ, ਨਾ ਆਕਸੀਜਨ ਦੀ ਪਾਈਪਲਾਈਨ ਸੀ। ਅਤੇ ਫਿਰ ਮੈਂ ਸਾਰੇ ਇੰਜੀਨੀਅਰਸ ਨੂੰ ਬੁਲਾਇਆ, ਦੂਜਿਆਂ ਨੂੰ ਬੁਲਾਇਆ। ਉਹਦੇ ਕਰਕੇ ਉਹ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਹਸਪਤਾਲ ਬਣਾਇਆ ਕਿ ਧਰਮਸ਼ਾਲਾ ਬਣਾਈ ਹੈ ਜੀ? ਜਿਹੜੀ ਨਵੀਂ ਤੁਸੀਂ ਬਿਲਡਿੰਗ ਬਣਾਉਣੀ ਹੈ, it has to be air condition, ਉਹਦੇ 'ਚ ਆਕਸੀਜਨ ਦੀ ਸਪਲਾਈ ਚਾਹੀਦੀ ਹੈ, ਫਾਇਰ ਦਾ ਸਿਸਟਮ ਹੋਣਾ ਚਾਹੀਦਾ, ਹੋਟਲਾਈਨ ਦਾ ਕਨੈਕਸ਼ਨ ਹੋਣਾ ਚਾਹੀਦਾ। ਸੋ ਉਹ ਜਿਹੜੀਆਂ ਚਾਰੋਂ ਚੀਜ਼ਾਂ ਹੈਗੀਆਂ, ਥੋੜ੍ਹਾ ਜਿਹਾ ਫਲੱਡਸ ਕਰਕੇ ਡਿਲੇ ਹੋ ਗਿਆ, ਨਹੀਂ ਤਾਂ ਹੁਣ ਤੱਕ ਹੋ ਜਾਣਾ ਸੀਗਾ ਇਹ ਤੁਹਾਡੇ। ਹੁਣ ਅਸੀਂ ਉੱਧਰੋਂ ਫਰੀ ਹੋ ਕੇ ਅਗਲੇ 2-3 ਮਹੀਨੇ 'ਚ ਸਾਰੇ ਇਨਾਗੁਰੇਸ਼ਨ ਹੋਣਾ।
ਡਾਕਟਰ ਸਾਹਿਬ, ਇੱਕ ਨਾ ਜਿਹੜਾ ਗਾਰਬੇਜ ਨਾਲੀਆਂ ਦੇ ਵਿੱਚ ਸਫਾਈ ਨਹੀਂ ਨਾ ਹੋ ਰਹੀ, ਉਹਦੇ ਕਰਕੇ ਪਾਣੀ ਜਿਹੜਾ ਹੈਗਾ ਸਫੇਦ ਪਾਣੀ, ਉਹਦੇ ਕਰਕੇ ਡੇਂਗੂ ਦਾ ਬਹੁਤ ਮੱਛਰ ਫੈਲ ਰਹੇ ਨੇ,
ਪੰਜਾਬੀ ਸਿੰਗਰ ਰਾਜਵੀਰ
ਹਾਂ, ਐਕਚੁਅਲੀ ਜਿਹੜਾ ਉਹਦੇ ਕਰਕੇ ਮੱਛਰ, ਮਲੇਰੀਆ ਤਾਂ ਮੱਛਰ ਤਾਂ ਪੈਦਾ ਹੁੰਦਾ ਉਹਦੇ 'ਤੇ, ਉਹਦੇ ਨਾਲ ਦੂਜਾ ਕਸ਼ਟ ਆਉਂਦਾ।
ਸਾਫ਼ ਸਫਾਈ ਕਰਕੇ।
ਜਿਹੜਾ ਡੇਂਗੂ ਦਾ ਮੱਛਰ ਹੈ ਆਪਾਂ ਨੂੰ ਨਹੀਂ, ਮੈਂ ਦੱਸਦਾ ਤੁਹਾਨੂੰ, ਜਿਹੜਾ ਡੇਂਗੀ ਦਾ ਮੱਛਰ ਹੈ ਨਾ, ਇਹ ਸਾਫ਼ ਪਾਣੀ 'ਚ ਪੈਦਾ ਹੁੰਦਾ।
ਡੇਂਗੂ ਦਾ ਵੀ ਉਹਦਾ ਹੈਗਾ ਸਰ।
ਇਹ ਜਿਹੜਾ ਤੁਹਾਡੇ ਘਰ ਦਾ ਕੂਲਰ ਹੈ, ਜਿਹੜਾ ਤੁਸੀਂ ਪੰਛੀਆਂ ਲਈ ਪਾਣੀ ਰੱਖਦੇ ਹੋ, ਆਪਣੇ ਪੀਣ ਲਈ ਵੀ ਕਈ ਜਗ੍ਹਾ 'ਤੇ ਪਾਣੀ ਘੱਟ ਆਉਂਦਾ, ਲੋਕ ਸਟੋਰ ਕਰ ਲੈਂਦੇ, ਉਹਨੂੰ ਢੱਕ ਕੇ ਰੱਖਣਾ, ਹਰ ਹਫ਼ਤੇ ਉਹਨੂੰ ਭਾਂਡੇ ਨੂੰ ਸੁਕਾ ਕੇ ਦੁਬਾਰਾ ਭਰਨਾ। ਆਪਾਂ ਕੁੱਤਿਆਂ ਵਾਸਤੇ ਰੱਖਦੇ ਹਾਂ, ਆਪਾਂ ਕੁੰਡੇ ਰੱਖ ਦਿੰਦੇ ਹਾਂ, ਆਪਾਂ ਉਹ 'ਚ ਪਾਈ ਜਾਂਦੇ ਹਾਂ ਪਾਣੀ, ਉਹਦੇ 'ਚ ਹਰਿਆਈ ਜੰਮੀ ਹੁੰਦੀ। ਆਪਾਂ ਜਿਹੜੇ ਗਾਈਆਂ, ਅਵਾਰਾ ਪਸ਼ੂ ਆ, ਗਾਈਆਂ, ਉਹਨਾਂ ਵਾਸਤੇ ਆਪਾਂ 20 ਲੀਟਰ ਦਾ ਡਰੰਮ ਕੱਟ ਕੇ ਰੱਖ ਦਿੰਦੇ, ਉਹਨੂੰ ਤਾਰਾਂ ਨਾਲ ਬੰਨ੍ਹ ਦਿੰਦੇ ਹਾਂ ਉਹਨੂੰ, ਉਹਦੇ ਵਿੱਚ ਉਹ ਭਰਿਆ ਪਿਆ ਮੱਛਰਾਂ ਨਾਲ। ਇਹਦੀ ਜਿਹੜੀ ਬਰੀਡਿੰਗ ਆ, ਉਹਦੇ ਵਾਸਤੇ ਅਸੀਂ ਸਪਰੇਅ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਅਸੀਂ ਸਪਰੇਅ ਉਹ ਚੀਜ਼ ਕਰ ਰਹੇ ਹਾਂ ਜੇ ਪੰਛੀ ਪਾਣੀ ਪੀ ਵੀ ਲੈਣ ਜਾਂ ਮਵੇਸ਼ੀ ਪਾਣੀ ਪੀ ਲੈਣ। ਵੈਸੇ ਲੋਕਾਂ ਦੇ ਨਾਲ ਸਾਨੂੰ ਸਹਿਯੋਗ ਮਿਲ ਰਿਹਾ, ਅੱਗੇ ਨਾਲੋਂ ਫਰਕ ਪੈ ਰਿਹਾ, ਅਵੇਅਰਨੈਸ ਆ ਰਹੀ ਆ। ਸਾਡੇ ਕੋਲੇ 1200 ਬਰੀਡਿੰਗ ਚੈੱਕਰ ਹੁੰਦੇ ਸੀ, ਹੁਣ ਸਾਡੇ ਕੋਲੇ ਜਿਹੜੀਆਂ ਹੈਗੀਆਂ ਤੁਹਾਡੀਆਂ 20,000 ਸਾਡੀਆਂ ਆਸ਼ਾ ਵਰਕਰ ਟ੍ਰੇਨ ਕਰਤੀਆਂ ਉਸ ਕੰਮ ਲਈ। ਅਸੀਂ 36,000 ਦੇ ਕਰੀਬ ਅਸੀਂ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਦਿੱਤੀ। ਹੁਣ ਅਸੀਂ ਪੰਜਾਬ ਦੇ ਸਾਰੇ ਸਕੂਲ ਟੀਚਰਸ ਨੂੰ ਟ੍ਰੇਨਿੰਗ ਦੇ ਰਹੇ ਹਾਂ ਵੀ ਤੁਸੀਂ ਆਪਣਾ ਆਪਣਾ ਘਰ, ਹਰ ਬੱਚੇ ਨੂੰ ਟ੍ਰੇਨਿੰਗ ਦੇਣੀ ਆ। 20 ਲੱਖ ਬੱਚੇ ਆ ਸਾਡੇ ਕੋਲ, ਬੱਚੇ ਨੇ ਆਪਣਾ ਘਰ ਦੇਖਣਾ ਜੀ, ਉਹਦੀ ਅੱਗੇ ਖੁਸ਼ੀ ਆਪਣੀ ਭੂਆ ਦਾ, ਮਾਸੀ ਦਾ, ਤਾਏ ਦਾ, ਚਾਚੇ ਦਾ ਭਲਾ ਕਰਦੇ ਹੋ ਵੀ ਉਹਦੇ ਘਰ 'ਚ ਮੱਛਰ ਦੀ ਬਰੀਡਿੰਗ ਨਹੀਂ ਹੋ ਰਹੀ। ਜੇ ਆਪਾਂ ਇੱਦਾਂ ਕਰਾਂਗੇ ਜੀ, ਅਸੀਂ ਡਿਜ਼ੀਜ਼ ਦੇ ਵਿੱਚ ਹੋਰ ਵੀ ਜਿਹੜੇ ਤੁਹਾਡੇ ਬਹੁਤ ਸਾਰੇ ਆ, ਤੁਹਾਡੇ ਨਾਭੇ ਦੇ ਵਿੱਚ ਹਾਰਟ ਅਟੈਕ ਦਾ ਇਲਾਜ ਮਤਲਬ ਉਹ ਕਿਵੇਂ ਆ ਜੀ? ਅਸੀਂ ਟੀਕੇ ਲੈ ਕੇ ਦੇ ਦਿੱਤੇ ਅਸੀਂ। ਉਹਦੇ ਵਿੱਚ ਜਿਹੜੇ ਟੀਕੇ ਆ ਸੀ, ਉਹ ਹੈਗਾ 30,000 ਦਾ ਟੀਕਾ। ਉਹ ਜਿਹਨੂੰ ਹਾਰਟ ਅਟੈਕ ਹੋਏਗਾ, ਇੱਥੇ ECG ਹੋ ਕੇ ਉਹਦੇ ਟੀਕਾ ਲੱਗ ਜਾਏਗਾ, ਉਹਨੂੰ ਰਜਿੰਦਰਾ ਹਸਪਤਾਲ ਸ਼ਿਫਟ ਕਰ ਦੇਣਗੇ, ਉੱਥੇ ਉਹਦੇ ਸਟੈਂਟ ਪੈ ਜਾਣਗੇ, ਸਾਰਾ ਇਲਾਜ ਫ੍ਰੀ ਹੋਊਗਾ। ਆਹ 10 ਲੱਖ ਦੀ ਇੰਸ਼ੋਰੈਂਸ ਆਈ ਖੜ੍ਹੀ ਲਓ ਇਸ ਤੋਂ।
ਪੰਜਾਬੀ ਸਿੰਗਰ ਰਾਜਵੀਰ ਜਵੰਦਾ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ, ਫੋਰਟੀ ਹਸਪੀਟਲ ਦੇ ਵਿੱਚ ਨੇ। ਤੁਹਾਡੀ ਗੱਲ ਹੋਈ ਡਾਕਟਰ ਸਾਹਿਬ ਨਾਲ?
ਮੇਰੀ ਗੱਲ ਹੋਈ ਹੈ ਜੀ, ਮੇਰੀ ਗੱਲ ਹੋਈ ਹੈ। ਬਹੁਤ ਸੀਰੀਅਸ ਇੰਜਰੀ ਆ ਉਹਦੇ, ਹੈਡ ਇੰਜਰੀ ਵੀ ਆ, ਸਪਾਈਨਲ ਇੰਜਰੀ ਵੀ ਆ। ਸੋ ਡਾਕਟਰਸ ਆਪਣੀ ਪ੍ਰਯਾਸ ਕਰ ਰਹੇ ਆ ਜੀ, ਆਪਾਂ ਸਾਰੇ ਅਰਦਾਸ ਕਰੀਏ। ਮੈਂ ਕੱਲ੍ਹ ਵੀ ਅਰਦਾਸ ਕੀਤੀ ਆ, ਮੈਂ ਹੁਣ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ, ਬਹੁਤ ਬ੍ਰਿਲੀਅੰਟ ਬੱਚਾ ਜੀ, ਰਾਈਜ਼ਿੰਗ ਸਟਾਰ ਹੈ, ਵਾਹਿਗੁਰੂ ਉਹਦੀ ਜਾਨ ਬਖਸ਼ ਦੇ। ਬਾਕੀ ਹੌਲੀ ਹੌਲੀ ਜਿਹੜੀ ਹੈਗੀ ਆ ਉਹ ਕਮੀ ਪੂਰੀ ਹੋ ਜਾਊਗੀ।
ਇੱਕ ਜਿਹੜੇ ਅਲਟਰਾਸਾਊਂਡ ਦੇ ਡਾਕਟਰ ਨੇ, ਉਹ ਬੜੇ ਘੱਟ ਨੇ, ਰੇਡੀਓਲੋਜਿਸਟ ਜਿਹੜੇ ਕਹਿੰਦੇ ਆ।
ਮੈਂ ਤੁਹਾਨੂੰ ਦੱਸਿਆ ਜੀ, ਸਾਡੇ ਕੋਲ ਜਿਹੜੀ ਕਮੀ ਹੈਗੀ ਆ ਜੀ, ਮੈਡੀਕਲ ਸਪੈਸ਼ਲਿਸਟ ਦੀ ਕਮੀ ਹੈ ਜੀ। ਤੁਹਾਡੇ ਇੱਕ ਇੱਥੇ ਮੁੰਡਾ ਬਰਨਾਲੇ ਜਾਣਾ ਚਾਹੁੰਦਾ, ਉਹਨੂੰ ਮੈਂ ਰੋਕੀ ਬੈਠਾ ਜੀ।
ਮਤਲਬ ਸਾਡੇ ਕੋਲ ਜਿਹੜੇ ਉਹਦਾ ਮੈਂ ਤੁਹਾਨੂੰ ਤਰੀਕਾ ਦੱਸਿਆ ਉਹਦਾ ਕੀ, ਉਹਦੇ ਵਾਸਤੇ ਮੈਂ ਕੰਮ ਕਰ ਰਿਹਾ ਜੀ। ਗਾਇਨੀ ਦੇ ਡਾਕਟਰਾਂ ਦੀ ਬਹੁਤ ਕਮੀ ਆ ਜੀ, ਬੇਹੋਸ਼ੀ ਦੇ ਡਾਕਟਰਾਂ ਦੀ ਕਮੀ ਆ, ਅਲਟਰਾਸਾਊਂਡ ਵਾਲੇ ਤਾਂ ਹੈ ਹੀ ਨਹੀਂ। ਉਹਨਾਂ ਨੂੰ ਤਾਂ ਜੇ ਉਹਨਾਂ ਨੂੰ ਮਤਲਬ ਉਹ ਬੌਂਡ ਭਰਦੇ 20 ਲੱਖ ਦਾ, ਅਸੀਂ ਕਹਿੰਦੇ ਕਾਕਾ ਤੇਰਾ 20 ਲੱਖ ਦਾ ਬੌਂਡ ਹੈ, ਤੂੰ 2 ਸਾਲ ਲਾ ਦੇ। ਉਹ ਕਹਿੰਦਾ ਜੀ 20 ਨਹੀਂ ਆ, ਤੁਸੀਂ 21 ਲੱਖ ਲਓ ਤੇ ਮੈਨੂੰ ਜਾਣ ਦਿਓ, ਕਿਉਂਕਿ ਉਹਨਾਂ ਦੀ ਬਾਹਰ ਜਿਹੜੇ ਡਿਸਪੈਰਿਟੀ ਬਹੁਤ ਹੈ ਪੇ ਦੇ ਵਿੱਚ। ਹੁਣ ਸਰਕਾਰ ਸਾਰੇ ਡਾਕਟਰ ਨੂੰ ਬਰਾਬਰ ਤਨਖਾਹ ਦੇਣੀ ਪੈਂਦੀ ਹੈ। ਮੈਂ ਇਹ ਨਹੀਂ ਕਹਿ ਸਕਦਾ ਵੀ ਆਹ ਇਹਦੀ ਡਾਕਟਰ ਦੀ ਕਮੀਆਂ ਨੂੰ ਮੈਂ ਵੱਧ ਦੇ ਦਾਂ। ਪ੍ਰਾਈਵੇਟ ਵਾਲੇ ਕਰ ਲੈਂਦੇ ਆ, ਪ੍ਰਾਈਵੇਟ 'ਚੋਂ ਕਰ ਸਕਦੇ, ਮੈਂ ਨਹੀਂ ਕਰ ਸਕਦਾ। ਉਹ ਸਾਡੀਆਂ ਲਿਮੀਟੇਸ਼ਨਸ ਹੈ। ਉਹਦੇ 'ਚ ਅਸੀਂ ਪਾਰਟ ਟਾਈਮ ਕੰਸਲਟੈਂਟ ਹਾਇਰ ਕਰ ਰਹੇ ਹਾਂ, ਆ ਕੇ ਸਾਡੇ ਕੋਲ ਕਰ ਰਹੇ ਆ। ਸੋ ਅਸੀਂ ਆਪਣੇ ਬੰਦੇ ਟ੍ਰੇਨ ਕਰ ਰਹੇ ਹਾਂ। ਇਹਦੇ ਵਾਸਤੇ ਮੈਂ ਸ਼ਾਰਟ ਕੋਰਸਸ, 6-6 ਮਹੀਨੇ ਦੇ ਕੋਰਸਸ ਕਰਾ ਰਿਹਾ।
ਇੱਕ ਮੰਤਰੀ ਜੀ, ਪਠਾਨ ਮਾਜਰਾ ਦੀ ਵੀਡੀਓ ਵਾਇਰਲ ਹੋਈ ਆ ਵੀ ਮੇਰੇ ਪਰਿਵਾਰ ਨੂੰ ਖਤਰਾ ਹੈ ਜੀ, ਕੀ ਕਹੋਗੇ?
ਦੇਖੋ, ਗੱਲ ਇਹ ਹੈਗੀ ਆ, ਇਹ ਜਿਹੜਾ ਮਸਲਾ ਹੈਗਾ ਨਾ ਜੀ, ਉਹ ਸਾਡੀ ਪਾਰਟੀ ਦਾ ਇੱਕ ਐਮਐਲਏ, ਠੀਕ ਹੈ ਨਾ ਜੀ? ਉਹਨਾਂ ਨੂੰ ਜਿਹੜੀ ਗੱਲ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਜੇ ਕੋਈ ਪਾਵਰਫੁੱਲ ਐਮਐਲਏ ਸੀ ਤਾਂ ਉਹ ਪਠਾਨ ਮਾਜਰਾ ਹੀ ਸੀ। ਅਤੇ ਉਹਨੂੰ ਜਿੰਨੇ ਉਹਨਾਂ ਦੇ ਮਤਲਬ ਇੱਕ ਪਰਿਵਾਰਕ ਹੈਗੇ ਆ, ਸੋ ਉਹ ਸਾਰਾ ਕੁਛ ਉਹਦੇ ਵਾਸਤੇ ਅਵੇਲੇਬਲ ਹੈ ਜੀ। ਉਹਨੂੰ ਉੱਥੇ ਮਤਲਬ ਜਿਹੜੀ ਗੱਲ ਕਰਕੇ ਉਹਨੂੰ ਜਿਹੜਾ ਮਸਲਾ ਸੌਰਟ ਆਊਟ ਕਰਕੇ, ਮੈਨੂੰ ਉਹਨੂੰ ਲੱਗਦਾ ਭੱਜਣਾ ਨਹੀਂ ਚਾਹੀਦਾ, ਉਹਨੂੰ ਆਉਣਾ ਚਾਹੀਦਾ
ਸਰ, ਤੁਸੀਂ ਇਲੈਕਸ਼ਨ ਮਿਨਿਸਟਰ ਵੀ ਹੋ ਤੇ ਪੰਜਾਬ 'ਚ ਐਸਆਈਆਰ ਹੋਣ
ਜੀ। ਇਹ ਗੱਲ ਬੇਸਿਕ ਹੈਗਾ ਵੀ ਸਾਡਾ ਲੋਕ ਰਾਜ ਬਚੂਗਾ ਕਿ ਨਹੀਂ ਬਚੂਗਾ। ਜੇ ਇੱਦਾਂ ਹੀ ਹੋਣਾ ਜਿਸ ਤਰ੍ਹਾਂ ਜੋ ਤੁਹਾਡੇ ਮਤਲਬ ਹਰਿਆਣੇ ਦੇ ਵਿੱਚ ਹੋਇਆ, ਜੋ ਮਹਾਰਾਸ਼ਟਰ 'ਚ ਹੋਇਆ, ਜੋ ਤੁਸੀਂ ਲੋਕਾਂ ਦੀ ਜਿਹੜੀ ਵਿਲ ਹੈ, ਜੇ ਤੁਸੀਂ ਜਿਹੜੀਆਂ ਇਲੈਕਸ਼ਨਸ ਹੈ ਇਸ ਤਰ੍ਹਾਂ ਜਿੱਤਣੀਆਂ, ਇਲੈਕਸ਼ਨ ਨੂੰ ਮੈਨੀਪੂਲੇਟ ਕਰਕੇ, ਲੋਕ ਰਾਜ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਇਹ ਸਾਡੇ ਵਾਸਤੇ ਵੀ, ਪੱਤਰਕਾਰਾਂ ਵਾਸਤੇ ਵੀ, ਸਾਰੇ ਸਮਾਜ ਵਾਸਤੇ ਇਹ ਬਹੁਤ ਇੱਕ ਸੀਰੀਅਸ ਮੈਟਰ ਹੈ ਜੀ। ਇਹਦੇ 'ਚ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੋਕ ਰਾਜ ਬਚਣਾ ਚਾਹੀਦਾ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ।
ਪੰਜਾਬ ਵਿੱਚ ਗਵਰਨਮੈਂਟ ਇਹਦੇ ਬਾਰੇ ਕੀ ਸਟੈਪ?
ਹਾਂਜੀ।
ਪੰਜਾਬ ਵਿੱਚ ਗਵਰਨਮੈਂਟ ਦਾ ਕੀ ਰੁਖ ਰਹੇਗਾ ਇਸ
ਪੰਜਾਬ ਦੇ ਵਿੱਚ ਗੌਰਮੈਂਟ ਅਸੀਂ ਪੂਰਾ ਤੁਹਾਡੇ ਸਾਹਮਣੇ ਅਸੀਂ ਪੂਰਾ ਅਲਰਟ ਹਾਂ ਜੀ। ਅਸੀਂ ਆਪਣੇ ਬੰਦਿਆਂ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ, ਸਾਰਾ ਕੁਛ ਹੈ। ਅਸੀਂ ਜੋ ਸਾਡੇ ਕੋਲੇ ਜੋ ਲੀਗਲ ਸਾਡੇ ਕੋਲੇ ਰੈਮਡੀਜ਼ ਅਵੇਲੇਬਲ ਹੈ, ਉਹ ਸਾਰੀਆਂ ਅਵੇਲ ਕਰਾਂਗੇ। ਉਸ ਤੋਂ ਬਾਅਦ ਜਿਹੜਾ ਲੋਕਾਂ ਵਿੱਚ ਜਾ ਕੇ ਲੋਕਾਂ ਦੀ ਅਦਾਲਤ ਵਿੱਚ ਵੀ ਜਾਵਾਂਗੇ, ਲੋਕਾਂ ਦੇ ਸਾਹਮਣੇ ਤੱਥ ਰੱਖਾਂਗੇ। ਅਸੀਂ ਇਹਨੂੰ ਸਾਰੇ ਬਾਈ ਆਲ ਡੈਮੋਕ੍ਰੈਟਿਕ ਨੋਰਮ ਜਿਹੜੇ ਅਸੀਂ।
Thank you sir. Okay, thank you.
ਦੌਰਾ ਕਰਨ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਸਰਕਾਰ ਸਤਿਕਾਰਯੋਗ ਆਪਣੇ ਹੈਲਥ ਮਿਨਿਸਟਰ ਸਰ ਉਰੇ ਆਏ ਸੀਗੇ। ਉਹਨਾਂ ਨੇ ਸਾਡੇ ਹੋਸਪਿਟਲ 'ਚ ਜਿਹੜੇ ਡੇਂਗੂ ਦਾ ਵਾਰਡ ਦਾ ਦੌਰਾ ਕੀਤਾ ਅਤੇ ਉਹਨਾਂ ਮਰੀਜ਼ਾਂ ਨਾਲ ਗੱਲਬਾਤ ਕੀਤੀ। ਫਿਰ ਉਹਨਾਂ ਜਿਹੜਾ ਹੋਟਸਪੋਟ ਹੈ, ਸਾਡੇ ਬੌੜਾਂ ਗੇਟ ਬਣਿਆ ਹੋਇਆ, ਉੱਥੇ ਵੀ ਗਏ ਅਤੇ ਉਹਨਾਂ ਨੇ ਸਾਰਾ ਹੋਸਪਿਟਲ ਦਾ ਉਹ ਦੇਖਿਆ ਉਹਨਾਂ ਨੇ।
ਡੇਂਗੂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਡੇਂਗੂ ਨੂੰ ਲੈ ਕੇ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਡੇਂਗੂ ਹੈ, ਇਹ ਸਾਫ਼ ਪਾਣੀ 'ਚ ਹੁੰਦਾ ਅਤੇ ਇਹਨੂੰ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ। ਇਹਦਾ ਜਿਹੜਾ ਲਾਰਵਾ ਹੈ, ਜਿਹੜਾ ਸਾਫ਼ ਪਾਣੀ 'ਚ ਇੱਕ ਹਫ਼ਤੇ ਬਾਅਦ ਹੁੰਦਾ। ਤਾਂ ਹੀ ਇੱਕ ਸਰਕਾਰ ਨੇ ਵੀ ਡੇਂਗੂ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ, ਜੇ ਆਪਾਂ ਜਿਹੜਾ ਵੀ ਕੋਈ ਆਪਣੇ ਘਰ 'ਚ ਕੋਈ ਬਰਤਨ ਹੈ, ਕੋਈ ਆਪਾਂ ਪਾਣੀ ਪੰਛੀਆਂ ਵਾਸਤੇ ਰੱਖਦੇ ਹਾਂ, ਕੁੱਤਿਆਂ ਵਾਸਤੇ ਪਾਣੀ ਪੀਣ ਨੂੰ ਰੱਖਦੇ ਹਾਂ, ਕੋਈ ਦੀਵੇ 'ਚ ਵੀ ਜੇ ਪਾਣੀ ਹੈ, ਤਾਂ ਜਿਹੜੇ ਆਪਣਾ ਫਰਿੱਜ ਹੁੰਦਾ, ਪਿੱਛੇ ਜਿਹੜੀ ਪਲੇਟ ਹੁੰਦੀ ਹੈ, ਜੇ ਉਹਨੂੰ ਆਪਾਂ ਹਰ ਹਫਤੇ ਸਾਫ਼ ਕਰਦੇ ਰਹਾਂਗੇ ਤਾਂ ਡੇਂਗੂ ਦਾ ਜਿਹੜਾ ਲਾਰਵਾ ਪੈਦਾ ਨਹੀਂ ਹੋਊਗਾ। ਜਦੋਂ ਡੇਂਗੂ ਦਾ ਲਾਰਵਾ ਨਹੀਂ ਹੋਏਗਾ ਤਾਂ ਮੱਛਰ ਵੀ ਨਹੀਂ ਪੈਦਾ ਹੋਏਗਾ। ਅਤੇ ਇਹਦੀ ਜਿਹੜਾ ਹੈਗਾ prevention is better than cure, ਆਪਾਂ ਹੀ ਜਿਹੜਾ ਇਹਨੂੰ ਜ਼ਿਆਦਾ ਪ੍ਰੀਵੈਂਟ ਕਰ ਸਕਦੇ ਹਾਂ ਅਤੇ ਆਪਾਂ ਇਹ ਤੋਂ ਬਚਾਅ ਕਰ ਸਕਦੇ ਹਾਂ।